ਲਓ ਵੀ ਮਿੱਤਰੋ, ਪਿਆਰ ਭਰੀ ਸਤਿ ਸ੍ਰੀ ਅਕਾਲ ਆ ਜੀ, ਸਤਿ ਸ੍ਰੀ ਅਕਾਲ ਆ। ਤੇ ਦੇਖ ਰਹੇ ਹੋ FORTUNER ਸਾਡੇ ਨਾਲ ਆ ਬਾਈ ਜੀ, ਪੁਰਾਣੀ ਸ਼ੇਪ ਆ ਤੇ ਗੱਡੀ ਦੇ ਪਹਿਲਾਂ ਦੇ ਹਾਲਾਤ ਇੰਨੇ ਕੁ ਜ਼ਿਆਦਾ ਬੁਰੇ ਸੀ ਤੇ ਗੱਡੀ ਕੀਤੀ ਆਪਾਂ CAMPOUND POLISH। ਰਾਤੀ ਆਪਾਂ ਕੀਤੀ ਸੀ ਗੱਡੀ CAMPOUND ਤੇ ਸਵੇਰੇ ਆਪਾਂ ਕੀਤੀ ਆ POLISH। ਰਾਤੀ ਵੀਡੀਓ ਨਹੀਂ ਬਣਾ ਪਾਇਆ, ਥੋੜਾ ਬਿਜ਼ੀ ਸੀ। ਤੇ ਬਾਈ ਜੀ ਗੱਡੀ ਐ ਨਾ ਯੈਸ ਕਰਾ ਦਿੱਤੀ ਆ, ਫੜ ਕੇ ਸ਼ੀਸ਼ਾ ਬਣਾ ਦਿੱਤੀ ਹੈ। ਗੱਡੀ ਤੇ ਡਲਨੈਸ ਕਾਫੀ ਸੀ, ਸਕ੍ਰੈਚ ਬਹੁਤ ਜ਼ਿਆਦਾ ਸੀ ਤੇ ਮਿੱਤਰੋ ਐਨ ਸਿਰਾ ਕਰਾਤਾ ਫੜ ਕੇ ਗੱਡੀ ਦਾ। ਠੀਕ ਹੈ ਜੀ, ਚੈੱਕ ਕਰ ਲਓ ਤੇ ਐਨ ਓਕੇ ਰਿਪੋਰਟ ਹੋ ਗਿਆ ਕੰਮ ਸਾਰਾ ਹੀ ਤੇ ਮਜ਼ਾ ਆ ਗਿਆ ਕੰਮ ਕਰਕੇ ਮਹਾਰਾਜ। ਸਕ੍ਰੈਚ ਇੰਨੇ ਕੁ ਸੀ ਗੱਡੀ ਤੇ, ਕਾਫੀ ਜ਼ਿਆਦਾ ਸੀ ਤੇ ਪੁੱਛੋ ਨਾ ਮਹਾਰਾਜ, ਸ਼ੀਸ਼ੇ ਸ਼ੂਸ਼ਿਆਂ ਤੇ ਸਾਰੀ ਗੱਡੀ ਹੀ ਓਕੇ ਕਰ ਦਿੱਤੀ ਆਪਾਂ ਤੇ ਕੰਮ ਕਰਕੇ ਐਨ ਮਜ਼ਾ ਆ ਗਿਆ ਮਹਾਰਾਜ, ਸ਼ੀਸ਼ਾ ਬਣਾ ਛੱਡੀ ਗੱਡੀ। ਤੇ ਬਾਈ ਜੀ ਕਹਿੰਦੇ ਗੱਡੀ ਚਮਕਾ ਦਿਓ ਜਿੱਦਾਂ ਮਰਜ਼ੀ। ਮੈਂ ਕਿਹਾ ਤੁਸੀਂ ਟੈਨਸ਼ਨ ਨਾ ਲਓ, ਪਹਿਲੀ ਵਾਰ ਤੁਸੀਂ ਸਾਡੇ ਕੋਲ ਗੱਡੀ ਕਰਵਾਈ ਹੈ CAMPOUND ਤੇ ਹੋਰ ਗੱਡੀ ਜਿਵੇਂ ਅਸੀਂ ਕਹਿੰਦਾ ਕਰਾਂਗੇ। ਤੇ ਲੋਗੋ ਬਾਈ ਜੀ ਉਹਨਾਂ ਨੇ ਇਹਦੇ ਕਹਿੰਦੇ ਸੀ ਪੱਟ ਦਿਓ, ਅਸੀਂ ਉਹ ਦੁਬਾਰਾ ਲਵਾ ਲਾਂਗੇ ਤੇ ਆਪਾਂ ਉਹ ਚੀਜ਼ ਉਤਾਰਤੀ। ਸਾਰੀ ਗੱਡੀ ਕੀਤੀ CAMPOUND ਤੇ POLISH। ਗੱਡੀ ਤੇ ਡਲਨੈਸ ਬਹੁਤ ਜ਼ਿਆਦਾ ਸੀ, ਮੋਹਿਤ ਹੋਣੀ ਹਟ ਨਹੀਂ, ਅਜੇ ਵੀ ਕੱਪੜਾ ਘਸਾਈ ਜਾਂਦੇ ਆ, ਕਹਿੰਦੇ ਨਹੀਂ ਚਮਕਾ ਕੇ ਦੇਣੀ ਆ। ਹਾਂਜੀ ਮੋਹਿਤ ਜੀ, ਇਦਾਂ ਹੀ ਆ। ਤੇ ਮਹਾਰਾਜ ਇਹ ਵੀ ਬੰਦਾ ਸਾਡੇ ਨਾਲ ਹੀ ਹੁੰਦਾ ਆ, PPR ਦਾ ਡੌਨ ਕਹਿੰਦੇ ਇਹਨਾਂ ਨੂੰ, ਹਨਾ ਡੌਨ ਸਾਹਿਬ? PPR ਦੇ ਡੌਨ ਹੈ ਜੀ, PPR ਦੇ ਡੌਨ ਹੈ, ਆਉਣ ਵਾਲੇ ਦਿਨਾਂ ਦਾ ਇਹ ਸਟਾਰ ਆ। ਠੀਕ ਹੈ ਜੀ, ਗੱਡੀਆਂ ਚਮਕਾ ਚਮਕਾ ਦਿੰਦਾ ਆ ਤੇ ਗਾਂਹ ਇਹਨੇ ਵੀ ਸਾਡੇ ਵੀਰ ਨੇ ਕੰਮ ਸ਼ੁਰੂ ਕਰ ਲੈਣਾ ਆ ਗੱਡੀਆਂ ਦਾ, ਸੋ ਪਲੀਜ਼ ਇਹਨੂੰ ਵੀ ਸਪੋਰਟ ਕਰਿਓ। ਤੇ ਰਹਿੰਦਾ ਮੇਰੇ ਨਾਲ ਹੀ ਆ ਤੇ ਕਹਿੰਦਾ ਸਿਰਾ ਕਰਾ ਦੇਣਾ ਆਉਣ ਵਾਲੇ ਟਾਈਮ 'ਚ। ਠੀਕ ਹੈ ਜੀ, ਤੇ ਰਿਜ਼ਲਟ ਤੁਹਾਡੇ ਸਾਹਮਣੇ ਆ, ਚੈੱਕ ਕਰ ਲਓ ਮਹਾਰਾਜ। ਡਲਨੈਸ ਐਨ ਸ਼ੀਸ਼ਾ ਬਣਾ ਦਿੱਤੇ ਆਹ ਦੇਖ ਲਓ। ਠੀਕ ਹੈ ਜੀ, ਕਿਸੇ ਵੀ ਮੇਰੇ ਵੀਰ ਭਰਾ ਨੇ ਕਾਰ ਡਰਾਈ ਕਲੀਨ, CAMPOUND polishing ਕਰਾਉਣੀ ਆ, ਸਾਨੂੰ ਕਰ ਲਿਓ ਕੰਟੈਕਟ ਤੇ ਆਪਾਂ ਕਰਦੇ ਆ ਮੋਹਿਤ ਜੀ ਹੋਮ ਸਰਵਿਸ। ਹਾਂਜੀ, ਕੀ ਕਹਿੰਦੀ ਗੌਰਮੈਂਟ, ਕੰਮ ਸਿਰਾ ਹੈ? ਉਹ ਦੇਖ ਲਓ ਹਜੇ ਵੀ ਨਹੀਂ ਹਟਦਾ, ਕਹਿੰਦਾ ਕਮੀ ਪੇਸ਼ੀ, ਕਮੀ ਪੇਸ਼ੀ ਰਹਿੰਦੀ ਹੈ ਕਿਤੇ ਲੱਗਦਾ ਨਾ, ਰਹਿੰਦੀ ਕਿਤੇ ਕਮੀ ਪੇਸ਼ੀ ਹੈਂ? ਹਜੇ ਵੀ ਕਿਤੇ ਉਂਗਲਾਂ ਉਂਗਲਾਂ ਜਿਹੀਆਂ ਮਾਰੀ ਜਾਂਦਾ, ਪਰ ਸਕ੍ਰੈਚ ਆਪਾਂ ਛੱਡੇ ਨਹੀਂ ਮੋਹਿਤ ਕੋਈ ਵੀ, ਪੱਧਰ ਕਰਤੀ ਗੱਡੀ ਤੇ ਮਜ਼ਾ ਆ ਗਿਆ ਮਹਾਰਾਜ ਕੰਮ ਕਰਕੇ। Thank you so much. ਤੇ ਵੀਡੀਓ ਲਾਈਕ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ ਮਿੱਤਰੋ। Thank you.